ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ, ਚਾਹੇ ਮਨ ਤੋਂ ਸਿਰਜੀ ਹੋਵੇ, ਚਾਹੇ ਸੱਚ, ਜੋ ਇੱਕ ਅਧਿਆਤਮਿਕ ਰਸਤਾ ਦੱਸੇ, ਜੋ ਪਰਮਾਤਮਾ ਦੇ ਨਾਲ ਜੋੜਦੀ ਹੈ, ਉਸ ਦਾ ਇੱਕ ਅਰਥ ਹੋ ਕੇ ਉਸ ਤੋਂ sikhsha ਮਿਲਦੀ ਹੈ। ਪਰਮਾਤਮਾ ਜੋ ਆਪਣੇ ਨਾਲ ਜੋੜਨਾ ਚਾਹੁੰਦੇ ਹਨ, ਉਹ ਹੀ ਲੋਕ ਉਹ ਕਹਾਣੀ, ਉਹ ਕਥਾ ਸੁਣਦੇ ਹਨ ਜੋ ਰੱਬ ਦੇ ਪਿਆਰੇ ਹੁੰਦੇ ਹਨ। ਇਸੇ ਤਰ੍ਹਾਂ ਇੱਕ ਛੋਟੀ ਜਿਹੀ ਕਥਾ। ਇੱਕ ਰਾਜੇ ਨੇ ਇੱਕ ਵਾਰ ਅਨਾਉਂਸ ਕਰਵਾ ਦਿੱਤਾ ਕਿ ਜੋ ਵੀ ਵਿਅਕਤੀ ਇੱਕ ਦਰਖਤ ਦੇ ਉੱਤੇ ਦੋ ਫਲ ਪੈਦਾ ਕਰਕੇ ਦੇਵੇਗਾ, ਉਸ ਨੂੰ ਹਜ਼ਾਰਾਂ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ। ਇਹ ਅਨਾਉਂਸਮੈਂਟ ਉਸਨੇ ਪੂਰੇ ਰਾਜ ਵਿੱਚ ਕਰਵਾ ਦਿੱਤੀ। ਕੁਝ ਸਮਾਂ ਬੀਤਿਆ, ਕੋਈ ਵੀ ਉਸ ਕੋਲ ਅਜਿਹਾ ਦਰਖਤ, ਅਜਿਹਾ ਫਲਦਾਰ ਪੌਦਾ ਨਾ ਲੈ ਕੇ ਆਇਆ ਜਿਸ ਵਿੱਚ ਦੋ ਤਰ੍ਹਾਂ ਦੇ ਫਲ ਪੈਂਦੇ ਹੋਣ, ਕਿਉਂਕਿ ਫਲ ਤਾਂ ਇੱਕ ਦਰਖਤ ਨੂੰ ਇੱਕ ਹੀ ਤਰ੍ਹਾਂ ਦੇ ਪੈਂਦੇ ਸਨ। ਇਸ ਤਰ੍ਹਾਂ ਰਾਜਾ ਹੁਣ ਇਹ ਜਾਣਨਾ ਚਾਹੁੰਦਾ ਸੀ ਕਿ ਕੁਦਰਤ ਕਿਸ ਤਰ੍ਹਾਂ ਤੇ ਕੁਦਰਤ ਦੇ ਨਿਯਮ ਕਿਸ ਤਰ੍ਹਾਂ ਹਨ। ਇਹ ਕਰਮਾਂ ਦੀ ਕਹਾਣੀ ਦੱਸਦੀ ਹੈ। ਇਸ ਕਥਾ ਤੋਂ ਕਰਮਾਂ ਦੇ ਹਿਸਾਬ ਦਾ ਅਤੇ ਕਰਮਾਂ ਵਿੱਚ ਕੀਤੇ ਹੋਏ ਗੁਨਾਹਾਂ ਅਤੇ ਭਵਿੱਖ ਵਿੱਚ ਉਸ ਦੇ ਤੋੜ ਦਾ ਰਹੱਸ ਦੱਸਦੀ ਹੈ। ਜਦੋਂ ਰਾਜੇ ਨੇ ਇਹ ਅਨਾਉਂਸਮੈਂਟ ਕਰਵਾਈ ਕਿ ਦੋ ਤਰ੍ਹਾਂ ਦੇ ਫਲ ਇੱਕ ਦਰਖਤ ਨੂੰ ਲੱਗਣੇ ਚਾਹੀਦੇ ਹਨ, ਤਾਂ ਉਹ ਜਾਣਨਾ ਚਾਹੁੰਦਾ ਸੀ ਕਿ ਕੋਈ ਅਜਿਹਾ ਹੈ ਜੋ ਅਜਿਹਾ ਫਲ ਪੈਦਾ ਕਰ ਸਕਦਾ ਹੈ ਜਾਂ ਕੁਦਰਤ। ਕੁਝ ਦਿਨਾਂ ਤੱਕ ਇੱਕ ਵਿਅਕਤੀ ਰਾਜੇ ਕੋਲ ਇੱਕ ਪੌਦਾ ਲੈ ਕੇ ਆਇਆ ਅਤੇ ਰਾਜੇ ਨੂੰ ਉਸ ਨੇ ਉਹ ਪੌਦਾ ਦਿੱਤਾ। ਉਸ ਨੇ ਉਸ ਨੂੰ ਪਿਉਂਦ ਕੀਤੀ ਹੋਈ ਸੀ ਅਤੇ 5-6 ਫੁੱਟ ਉੱਚਾ ਉਹ ਦਰਖਤ ਸੀ। ਉਸ ਦੀ ਇੱਕ ਸਾਈਡ ਉੱਪਰ ਅੰਬ ਪੈ ਰਹੇ ਸਨ ਅਤੇ ਦੂਸਰੀ ਸਾਈਡ ਦੇ ਉੱਪਰ ਜਾਮਨ। ਇਸ ਤਰ੍ਹਾਂ ਉਸ ਨੇ ਇਹ ਦੱਸਿਆ ਕਿ ਇਹ ਬਹੁਤ ਵੱਡੇ ਗਮਲੇ ਵਿੱਚ ਪੇੜ ਲੱਗਾ ਹੋਇਆ ਹੈ ਅਤੇ ਇਸ ਨੂੰ ਚੁੱਕਣਾ ਆਸਾਨ ਨਹੀਂ। ਰੱਥਾਂ ਦੀ ਸਹਾਇਤਾ ਦੇ ਨਾਲ ਉਹ ਦਰਖਤ ਰਾਜੇ ਦੇ ਕੋਲ ਲਿਆਂਦਾ ਗਿਆ ਅਤੇ ਰਾਜੇ ਨੇ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਉਹ ਸਾਧੂ ਫਕੀਰ ਸੀ। ਉਸ ਨੇ ਰਾਜੇ ਨੂੰ ਦੱਸਿਆ ਕਿ ਇਹ ਪਿਉਂਦ ਦੇ ਕਰਕੇ ਇਸ ਨੂੰ ਦੋ ਫਲ ਲੱਗੇ ਹਨ। ਕਰਮਾਂ ਦਾ ਗੇੜ ਵੀ ਇਸੇ ਤਰ੍ਹਾਂ ਹੀ ਹੈ। ਜੋ ਇਨਸਾਨ ਦੇ ਪਾਪ ਹੁੰਦੇ ਹਨ, ਉਸ ਦੀਆਂ ਜੜ੍ਹਾਂ ਧਰਤੀ ਵਿੱਚ ਹੁੰਦੀਆਂ ਹਨ ਅਤੇ ਉਹ ਹੌਲੀ-ਹੌਲੀ ਉੱਪਰ ਨੂੰ ਵੱਧਦਾ ਹੈ। ਪਰ ਜੇਕਰ ਚੰਗੇ ਕਰਮ ਹੋਣ, ਚੰਗੀ ਪਰਮਾਤਮਾ ਦੀ ਕਿਰਪਾ ਅਤੇ ਗੁਰੂ ਦਾ ਆਸ਼ੀਰਵਾਦ ਹੋਵੇ ਤਾਂ ਉਸ ਉੱਤੇ ਦੂਸਰੇ ਫਲ, ਚੰਗੇ ਫਲ ਵੀ ਲੱਗ ਸਕਦੇ ਹਨ। ਦੋ ਤਰ੍ਹਾਂ ਦੇ ਫਲ ਵੀ ਲੱਗ ਸਕਦੇ ਹਨ। ਜੋ ਕਰਮ ਹਨ, ਉਹਨਾਂ ਨੇ ਪਿੱਛਾ ਤਾਂ ਨਹੀਂ ਛੱਡਣਾ, ਪਰ ਜੋ ਪਰਮਾਤਮਾ ਦੀ ਕਿਰਪਾ ਦਾ ਫਲ ਹੈ, ਉਹ ਵੀ ਆਪਣਾ ਅਸਰ ਜ਼ਰੂਰ ਦਿੰਦਾ ਹੈ। ਕੁਝ ਕੁ ਪਾਪ ਘਟਾਏ ਜਾ ਸਕਦੇ ਹਨ ਜਾਂ ਮਾਫ਼ ਕੀਤੇ ਜਾ ਸਕਦੇ ਹਨ ਪਰਮਾਤਮਾ ਅਤੇ ਗੁਰੂ ਅਤੇ ਉਸ ਫਰਿਸ਼ਤੇ ਦੀ ਸਹਾਇਤਾ ਦੇ ਨਾਲ ਜੋ ਪਰਮਾਤਮਾ ਦੇ ਨਾਲ ਜੋੜਦਾ ਹੈ। ਇਸ ਤਰ੍ਹਾਂ ਰਾਜਾ ਉਸ ਸਾਧੂ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਉਸਨੇ ਜਾਣ ਲਿਆ ਕਿ ਸੱਚ ਹੈ ਪਰਮਾਤਮਾ ਦੀ ਕੁਦਰਤ ਅਤੇ ਪਰਮਾਤਮਾ ਨੇ ਇਹ ਰਸਤਾ ਇਨਸਾਨ ਨੂੰ ਦੱਸਣ ਵਾਸਤੇ ਵੀ ਬਣਾਇਆ ਕਿ ਇਨਸਾਨ ਦੇ ਕਰਮ ਭਗਤੀ ਦੇ ਨਾਲ ਬਦਲੇ ਜਾ ਸਕਦੇ ਹਨ। ਕਰਮ ਪਿੱਛਾ ਤਾਂ ਨਹੀਂ ਛੱਡਦੇ, ਪਰ ਕੁਝ ਕੁ ਕਰਮ ਚੰਗੇ ਕੀਤੇ ਜਾ ਸਕਦੇ ਹਨ, ਜਿਸ ਨਾਲ ਆਉਣ ਵਾਲਾ ਭਵਿੱਖ ਚੰਗਾ ਹੁੰਦਾ ਹੈ ਅਤੇ ਪਰਮਾਤਮਾ ਦੀ ਬਰਕਤ ਅਤੇ ਪਰਮਾਤਮਾ ਦੀ ਕਿਰਪਾ ਮਿਲਦੀ ਹੈ। ਧੰਨ ਧੰਨ Baba Shri Chand Ji ਮਹਾਰਾਜ ਕਿਰਪਾ ਕਰਨ।